ਕੰਗਨਾ ਰਣੌਤ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਟਰੰਪ ਦਾ ਵੀ ਬਾਪ ਦੱਸਿਆ, ਟਰੰਪ ਦੇ ਨਾਲ ਕੰਪੇਅਰ ਕੀਤਾ, ਤੁਲਨਾ ਕੀਤੀ ਤੇ ਹੁਣ ਮੁਆਫੀਆਂ ਮੰਗਦੀ ਨਜ਼ਰ ਆ ਰਹੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਟਵੀਟ ਕੀਤੇ ਗਏ ਕੰਗਨਾ ਰਣੌਤ ਵੱਲੋਂ ਕਿਹਾ ਗਿਆ ਕਿ ਭਾਵੇਂ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਨੇ, ਪਰ ਪ੍ਰਧਾਨ ਮੰਤਰੀ ਮੋਦੀ ਤਾਂ ਦੁਨੀਆ ਦੇ ਸਭ ਤੋਂ ਵੱਧ ਪਪੂਲਰ ਤੇ ਪ੍ਰਚਲਿਤ ਨੇਤਾ ਨੇ। ਭਾਵੇਂ ਟਰੰਪ ਆਪਣੇ ਆਪ 'ਚ ਇੱਕ ਪ੍ਰਭਾਵਸ਼ਾਲੀ ਤੇ ਤਾਕਤਵਰ ਪੁਰਸ਼ ਹੈ, ਪਰ ਪ੍ਰਧਾਨ ਮੰਤਰੀ ਮੋਦੀ ਤਾਂ ਉਸ ਦਾ ਵੀ ਪਿਓ ਹੈ। ਅਜਿਹੀਆਂ ਗੱਲਾਂ ਲਿਖੀਆਂ ਗਈਆਂ ਤੇ ਉਸ ਤੋਂ ਬਾਅਦ ਸਵਾਲ ਪਾਇਆ ਗਿਆ ਕਿ ਭਲਾ ਹੁਣ ਟਰੰਪ ਦੀ ਯਾਰੀ ਮੋਦੀ ਨਾਲ ਕਿਉਂ ਟੁੱਟ ਗਈ ਤੇ ਕਿਉਂ ਭਾਰਤ ਦਾ ਨੁਕਸਾਨ ਕਰਨ ਤੇ ਤੁਲਿਆ ਹੋਇਆ। ਦਰਅਸਲ ਟਰੰਪ ਵੱਲੋਂ ਐਪਲ ਨੂੰ ਇੰਡੀਆ ਛੱਡ ਕੇ ਯੂਐਸ ਦੇ ਵਿੱਚ ਹੀ ਕੰਮ ਕਰਨ ਵਾਲੀ ਗੱਲ ਉੱਤੇ ਟਿੱਪਣੀ ਕੰਗਨਾ ਨੇ ਕੀਤੀ ਸੀ। ਉਸ ਤੋਂ ਬਾਅਦ ਹੁਣ ਕੰਗਨਾ ਲਿਖਦੀ ਹੈ ਕਿ ਜੇਪੀ ਨੱਡਾ, ਜੋ ਕਿ ਭਾਜਪਾ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਫੋਨ ਕਰਕੇ ਕੰਗਨਾ ਨੂੰ ਇਹ ਟਵੀਟ ਡਿਲੀਟ ਕਰਵਾਇਆ, ਡਿਲੀਟ ਕਰ ਦਿੱਤਾ ਗਿਆ ਤੇ ਹੁਣ ਕੰਗਨਾ ਇਸ ਵਾਸਤੇ ਮੁਆਫੀਆਂ ਵੀ ਮੰਗ ਰਹੀ ਹੈ।